ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ 'ਚ ਮੈਂ ਆਈ ਹਾਂ ਬਾਲਕਨੀ 'ਚ।
ਬਾਲਕੋਨੀ 'ਚ ਕਿ ਜੰਗਲ ਦੇ ਵਿੱਚ, ਬਾਗ ਦੇ ਵਿੱਚ?
ਬਾਗ ਦੇ ਵਿੱਚ, ਬਾਲਕਨੀ 'ਚ।
ਹਾਂ, ਬਾਲਕਨੀ 'ਚ, ਹਾਂਜੀ। ਤੇ ਕੀ ਕਰਨ ਆਏ ਹੋ ਬਈ ਇੱਥੇ?
ਇੱਥੇ ਕਰਨ ਆਈ ਹਾਂ ਮੈਂ ਫੋਟੋ ਖਿੱਚਣ ਤੇ ਵਲੌਗ ਬਣਾਉਣਾ।
ਤੇ ਹੁਣ ਵਿਖਾ ਦਿਓ ਫਿਰ, ਉਹਦਾ ਸਾਰਾ ਸਮਾਨ ਤਾਂ ਵਿਖਾ ਦਿਓ, ਕੀ ਕੀ ਹੈ ਇੱਥੇ। ਹੁਣ ਦੱਸੋ ਆ ਕੀ ਕੀ ਹੈ ਇੱਧਰ।
ਇੱਧਰ ਇੱਕ ਗੋਲ ਸਰਕਲ ਵਿੱਚ ਪਾਣੀ ਆ ਤੇ ਉਧਰ ਟੈਪ ਲੱਗੀ ਆ।
ਕਿੱਥੇ ਲੱਗੀ ਪੈਪ?
ਟੈਪ ਆ ਵੀ ਲੱਗੀ।
ਅੱਛਾ।
ये मोटर है, इसको ਛੱਡ देंगे हम। वो मक्खियाँ फिर दिया है तो इसमें वो है गए पत्ता पत्ता, इसके आले वाले फिर लिया है। ਤੇ ਸਾਰਾ ਗੋਲ ਸਰਕਲ, <laughs> ਸਾਰਾ ਗੋਲ ਸਰਕਲ है। वो भी चिड़ी के आलने, चिड़ी के आलने। सामने जंगल है, ये बालकनी है, इसमें हम जा रहे हैं। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜਾ ਕਿੱਥੇ ਰਹੇ ਆ ਪਹਿਲਾਂ ਇਹ ਤਾਂ ਦੱਸ, ਸਤਿ ਸ੍ਰੀ ਅਕਾਲ ਤਾਂ ਫੇਰ ਬੁਲਾਵਾਂਗੇ।
ਗੁਰਦੁਆਰੇ ਦੇ ਬਾਹਰ ਅਸੀਂ ਜਾ ਰਹੇ ਹਾਂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਨਹੀਂ, ਤੇ ਆਹ ਜੰਗਲ ਤਾਂ ਦਿਖਾ ਦੇ ਪਹਿਲਾਂ।
ਆਵੇ, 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 ਸਾਰਾ ਕੁਝ ਦੇਖ ਲਓ।
ਹਾਂ, ਹਾਂ। ਚਲਾ, ਹੁਣ ਕਿੱਥੇ ਜਾਣਾ?
ਆਪਾਂ ਹੁਣ ਘਰੇ ਜਾਣਾ।
ਨਹੀਂ, ਹੁਣ ਕਿੱਧਰ ਨੂੰ ਜਾ ਰਹੇ ਆ ਆਪਾਂ?
ਆਪਾਂ ਘਰੇ ਨੂੰ।
ਇੱਧਰ ਨੂੰ ਕਿੱਧਰ ਨੂੰ ਜਾ ਰਹੇ ਆ? ਘਰੇ ਤਾਂ ਜਾ ਰਹੇ ਆ।
ਗੁਰਦੁਆਰੇ ਕੋਲ।
ਅੱਛਾ, ਟੰਗੇ ਅੰਦਰ।
ਉਹ ਸਾਹਮਣੇ ਗੁਰਦੁਆਰੇ ਦਾ ਗੇਟ ਆ, ਉਧਰ ਤੇ ਚੱਲਣਾ।
ਉਹ ਪੁਲ ਤਾਂ ਹੋ ਰਿਹਾ ਭਰਾਵਾ, ਬਣਿਆ ਹੋਇਆ।
ਪੁਲ ਉੱਤੇ ਦੀ ਲੰਘਾਂਗੇ। ਚੱਲ।
ਕਿਆ ਬਣਿਆ ਪੁਲ?
ਆ ਮੁੰਡੇ ਪੁਲ। ਭਾਗੜਾ ਬੁੱਟੇ ਪਾਲਾ ਬਣ ਚੁੱਕਿਆ।
ਓਏ ਸਹੀ ਬੋਲਣਾ ਤੂੰ ਤਾਂ ਭਰਾਵਾ।
ਸਹੀ ਬੋਲਣਾ ਭਰਾਵਾ ਤੂੰ ਤਾਂ।
ਤੂੰ ਮੈਂ ਚਪੇੜੇ ਭਾਲਦੀ ਸਰਗੁਣ। ਆ ਗੇਟ ਆ ਕਿ ਸਾਡਾ? ਇਹ ਗੇਟ ਆ।
ਇਹ ਗੇਟ ਆ।
ਚੱਲ।
ਦੂਜੇ ਪਾਰਕ ਅਸੀਂ ਹਨਾ ਫੋਟੋ ਬਣਾਉਣ ਲਈ ਹਨਾ ਇੰਸਟਾਗ੍ਰਾਮ 'ਚ ਆ ਗਏ ਆ।
ਅਸੀਂ ਇੱਧਰ
ਵੀਡੀਓ ਬਣਾਉਣ ਵਾਸਤੇ ਇੱਥੇ ਹਨਾ ਇੰਸਟਾਗ੍ਰਾਮ ਦੀ। ਅਸੀਂ ਪਹੁੰਚ ਗਏ ਦੂਜੇ ਪਾਰਕ 'ਚ।
3, ਚਲੋ ਬੋਲੋ।
ਇਹ ਹੈਗਾ ਬਹੁਤ ਸਾਰਾ ਵੱਡਾ ਪਾਰਕ, ਇਹਦੇ ਵਿੱਚ ਕਿੰਨੇ ਘਾਹ ਉੱਗੇ ਪਏ ਆ, ਦੇਖੋ।